Hoshiarpur ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਬੀਤੀ ਰਾਤ Hoshiarpur ਜਲੰਧਰ ਹਾਈਵੇ ਤੇ ਪਿੰਡ ਮੰਡਿਆਲਾ 'ਚ ਕਰੀਬ 10 ਵਜੇ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਸੜਕ ਦੇ ਸਾਹਮਣੇ ਆਉਂਦੀ ਗੱਡੀ ਨਾਲ LPG tanker ਟਕਰਾ ਗਿਆ। ਟੈਂਕਰ 'ਚ ਗੈਸ ਹੋਣ ਕਾਰਨ tanker blast ਹੋ ਗਿਆ, ਜਿਸ ਨਾਲ ਵੱਡਾ ਧਮਾਕਾ ਹੋਇਆ। ਇਸ ਧਮਾਕੇ ਨਾਲ ਟੈਂਕਰ ਨੂੰ ਭਿਆਨਕ ਅੱਗ ਲੱਗ ਗਈ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਧਮਾਕਾ ਕਿੰਨਾ ਭਿਆਨਕ ਸੀ। ਚਾਰੋਂ ਪਾਸੇ ਬਸ ਉੱਚੀਆਂ ਉੱਚੀਆਂ ਅੱਗ ਦੀਆਂ ਲਾਟਾਂ ਹੀ ਨਜ਼ਰ ਆ ਰਹੀਆਂ ਨੇ। ਇਸ ਅੱਗ ਦੇ ਕਿੰਨੇ ਲੋਕ ਸ਼ਿਕਾਰ ਹੋ ਗਏ ਨੇ। ਧਮਾਕਾ ਹੁੰਦੇ ਸਾਰ ਹੀ ਚਾਰੇ ਪਾਸੇ ਚੀਕ ਚਿਹਾੜਾ ਮਚ ਗਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਆਸ-ਪਾਸ ਦੇ ਮੌਜੂਦ ਘਰ ਵੀ ਅੱਗ ਦੀ ਚਪੇਟ 'ਚ ਆ ਗਏ ਤੇ ਘਰਾਂ 'ਚ ਮੌਜੂਦ ਲੋਕ ਜੋ ਸੋ ਰਹੇ ਸਨ, ਉਹ ਵੀ ਇਸ ਅੱਗ ਦੀ ਲਪੇਟ 'ਚ ਆ ਗਏ ਤੇ ਝੁਲਸ ਗਏ। ਇਸ ਹਾਦਸੇ ਨਾਲ ਰਸਤੇ 'ਚ ਮੌਜੂਦ ਦੁਕਾਨਾਂ ਵੀ ਜਾਣਕਾਰੀ ਮੁਤਾਬਕ ਸੜ ਕੇ ਸੁਆਹ ਹੋ ਗਈਆਂ ਨੇ। ਮਿਲੀ ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਹੁਣ ਤੱਕ 4 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 30 ਲੋਕ ਹਜੇ ਜ਼ਖਮੀ ਨੇ। ਘਟਨਾ ਮੌਕੇ ਫਾਇਰ ਬ੍ਰਿਗੇਡ ਦੀਆਂ ਟੀਮਾਂ, ਪੁਲਿਸ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਨੇ ਤੁਰੰਤ ਜ਼ਖਮੀਆਂ ਨੂੰ Hoshiarpur ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਜ਼ਖਮੀ ਪੂਰੀ ਤਰ੍ਹਾਂ ਨਾਲ ਅੱਗ ਨਾਲ ਝੁਲਸੇ ਹੋਏ ਨੇ ਤੇ ਤਕਲੀਫ ਨਾਲ ਤੜਫ ਵੀ ਰਹੇ ਨੇ। ਤਸਵੀਰਾਂ ਇੰਨੀਆਂ ਭਿਆਨਕ ਨੇ, ਜੋ ਵੀ ਵੇਖੇ ਰੂਹ ਕੰਬ ਜਾਵੇ। ਹਾਦਸੇ 'ਚ ਜ਼ਖਮੀ ਹੋਏ ਸ਼ਖਸ ਤੋਂ ਸੁਣੋ ਇਹ ਹਾਦਸਾ ਕਿਵੇਂ ਹੋਇਆ।
मैं रहता हूँ, जो मेरी विलेज है, वहाँ पर एक जो गैस का टैंकर होता है, तो वो उसका ब्लास्ट हुआ। उसमें बहुत सारी कैजुअलिटीज़ भी आई और बहुत सारी इंजरीज भी आई हमको। ये अचानक से हो गया, हमको कोई आइडिया नहीं था एट अ टाइम कि क्या हुआ है। So we were in very panic.
आप उस वक्त कहाँ पे थे जब ये सारा कुछ हुआ?
Sir, मैं तो अपने घर में ही था, घर के अंदर ही था, बट जो फायर थी पूरे घर में आ गई थी, जिसकी वजह से बहुत सारी इंजरीज हुई और बहुत नुकसान भी हुआ घर का।
आपको कैसे यहाँ पर लाया गया, कौन लेकर आया?
जी, मेरे को कोई एम्बुलेंस या हॉस्पिटल से कोई नहीं आया, बट जो मेरे नेबर थे, नेबर्स ने मेरे को हेल्प की और मेरी मदर को हेल्प की यहाँ हॉस्पिटल आने में, क्योंकि एट अ टाइम एम्बुलेंस कोई थी नहीं, ना वो कांटेक्ट कर रही थी, ना कोई वो फ़ोन उठा रहे थे।
तो जब ये सारा हादसा हुआ तो आपको क्या लगा? आपको कोई गैस लीक हुई है, कुछ ब्लास्ट हुआ है, ऐसा क्या हुआ?
जी, हमको लगा कि कोई लाइक जो सिलेंडर होता है, हमको लगा कि वो ब्लास्ट हो गया हमारे घर में, बट हमने जब बाहर देखा तो बाहर भी चारों तरफ आग ही आग थी। सो हमको इतना आइडिया था कि कोई गैस की वाली चीज़, बड़ी चीज़, किसी चीज़ का ब्लास्ट हुआ है।
आपके घर में कितने लोग और थे?
जी, मैं, मेरी मदर और मेरा ब्रदर था।
वो ठीक है क्या?
जी, मेरी मदर को भी थोड़ी इंजरीज बहुत ज़्यादा आई हैं और मेरा ब्रदर अभी ठीक है।
ਜਦੋਂ ਇਹ ਹਾਦਸਾ ਹੋਇਆ, ਉੱਥੇ ਮੌਜੂਦ ਲੋਕਾਂ ਨੇ ਕੀ ਕਿਹਾ, ਉਹ ਵੀ ਸੁਣੋ।
ਟੱਕਰ ਵੱਜੀ?
ਹਾਂਜੀ।
ਅੱਛਾ, ਟੱਕਰ ਵੱਜਣ ਤੋਂ ਬਾਅਦ ਕੋਈ ਬਲਾਸਟ ਹੋਇਆ, ਅੱਗ ਲੱਗੀ ਕਿੱਦਾਂ?
ਬਲਾਸਟ ਹੋਇਆ ਬਹੁਤ ਤਕੜਾ ਜੀ।
ਅੱਛਾ, ਕਿੰਨੇ ਕੁ ਜ਼ਖਮੀ ਲੱਗਦੇ ਤੁਹਾਨੂੰ ਜੋ ਹੋਏ?
ਹਾਂਜੀ, ਮੈਨੂੰ ਲੱਗਦਾ 10-15 ਜਣੇ ਤਾਂ ਹੋਣਾ ਹੀ ਹੈ ਜੀ। ਇੱਧਰਲੇ ਘਰ ਵਾਲੇ, ਉਹ ਪਿੱਛੇ ਘਰ।
ਨਹੀਂ, 30 40 ਸਰ ਜੀ, 30-40 ਬੰਦੇ ਹੈਗੇ ਆ ਸਰ ਜੀ, ਜਿਹੜੇ ਜ਼ਖਮੀ ਹੋ ਗਏ ਆ।
ਹਾਂਜੀ। 30 40?
ਹਾਂਜੀ।
ਅੱਛਾ।
ਬਾਕੀ ਡੈਡ ਬਾਡੀਆਂ ਵੀ ਤਿੰਨ ਚਾਰ ਮਿਲੀਆਂ ਨੇ। ਇੱਕ ਬਰਮਾ ਦੇ ਡਾਕਟਰ ਸਾਹਿਬ ਨੇ, ਉਹਦੀ ਡੈਡੀ ਦੀ ਡੈਡ ਬਾਡੀ ਮਿਲੀ ਹੈ।
ਡਾਕਟਰ ਸਾਹਿਬ ਦੇ ਡੈਡੀ।
ਅੱਛਾ, ਜਿਹੜੀ ਉਹ
ਹਾਂ।
ਹਾਂਜੀ ਹਾਂਜੀ,
ਦੀ ਦੁਕਾਨ ਸੀਗੀ ਜਾਂ ਕੀ ਸੀਗਾ ਉਹ?
ਹਾਂਜੀ, ਉਹ ਤਾਂ ਪੂਰੀ ਤਰ੍ਹਾਂ ਝੁਲਸ ਗਏ ਆ ਉਹ
ਵਰਮਾ ਮੈਡੀਕਲ ਸਟੋਰ ਸੀ।
ਪੂਰੀ ਤਰ੍ਹਾਂ ਚਲੋ।
ਬਿਲਕੁਲ, ਹਾਂਜੀ।
ਹਾਦਸੇ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਹਾਦਸੇ ਦਾ ਦੁੱਖ ਜਤਾਇਆ ਤੇ ਪਰਿਵਾਰਾਂ ਲਈ ਇੱਕ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਲਿਖਿਆ, ਜ਼ਿਲ੍ਹਾ Hoshiarpur ਦੇ ਪਿੰਡ ਮੰਡਿਆਲਾ ਵਿਖੇ ਦੇਰ ਰਾਤ LPG gas ਨਾਲ ਭਰੇ ਇੱਕ ਟੈਂਕਰ ਦੇ ਫਟਣ ਕਾਰਨ ਵੱਡਾ ਹਾਦਸਾ ਵਾਪਰਿਆ ਹੈ, ਜਿਸ 'ਚ ਕੁਝ ਲੋਕਾਂ ਦੀ ਦੁਖਦਾਈ ਮੌਤ ਦੀ ਖਬਰ ਮਿਲੀ ਹੈ ਅਤੇ ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪਰਮਾਤਮਾ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀਆਂ ਦੀ ਜਲਦ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਹਾਦਸੇ 'ਚ ਜਾਨ ਗੁਆਉਣ ਵਾਲੇ ਪਰਿਵਾਰ ਨੂੰ ਆਰਥਿਕ ਸਹਾਇਤਾ ਵਜੋਂ 2-2 ਲੱਖ ਰੁਪਏ, ਜ਼ਖਮੀਆਂ ਦਾ ਮੁਫਤ ਇਲਾਜ ਕਰਵਾਇਆ ਜਾਵੇਗਾ। ਜ਼ਿਕਰੇ ਖਾਸ ਹੈ ਕਿ ਇਸ ਹਾਦਸੇ ਨੇ ਸਭ ਦਾ ਦਿਲ ਦਹਿਲਾ ਦਿੱਤਾ ਹੈ ਤੇ ਇਸ ਹਾਦਸੇ ਦੇ ਵੱਡੇ ਸਵਾਲ ਵੀ ਖੜ੍ਹੇ ਹੋ ਰਹੇ ਨੇ। ਇਸ ਹਾਦਸੇ ਨੇ ਜਿਸ ਨੇ ਚਾਰ ਮਾਸੂਮਾਂ ਦੀ ਜਾਨ ਲੈ ਲਈ, 30 ਤੋਂ ਵੱਧ ਲੋਕ ਜ਼ਖਮੀ ਨੇ ਹਜੇ। ਫਿਲਹਾਲ ਪੁਲਿਸ ਤੇ ਪ੍ਰਸ਼ਾਸਨ ਜਾਂਚ ਲੱਗੀ ਹੋਈ ਕਿ ਆਖਿਰਕਾਰ ਇੰਨਾ ਭਿਆਨਕ ਹਾਦਸਾ ਵਾਪਰਿਆ ਕਿਵੇਂ।